Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਅਣਡਿੱਠਾ ਪੈਰਾ ਕਰਾਂਗੇ, ਯਾਨੀ ਕਿ ਤੁਹਾਨੂੰ ਇੱਕ ਪੈਰਾ ਦਿੱਤਾ ਜਾਏਗਾ ਤੇ ਨਾਲ ਕੁਐਸਚਨ ਪੁੱਟ ਕੀਤੇ ਜਾਣਗੇ, ਠੀਕ ਹੈ? Now let's start. ਹੇਠਾਂ ਦਿੱਤੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦਿਓ। ਪੰਜਾਬ ਨੂੰ ਮੇਲਿਆਂ ਦੀ ਧਰਤੀ ਕਹਿੰਦੇ ਹਨ। ਮੇਲਾ ਸ਼ਬਦ ਦਾ ਸ਼ਾਬਦਿਕ ਅਰਥ ਮੇਲ ਜਾਂ ਮੇਲ ਮਿਲਾਪ ਹੈ। ਪੰਜਾਬ ਦੇ ਮੇਲੇ ਦੁਨੀਆ ਭਰ ਵਿੱਚ ਪ੍ਰਸਿੱਧ ਹਨ। ਇਹ ਮੇਲੇ ਪੀਰਾਂ ਫਕੀਰਾਂ ਦੀ ਧਰਤੀ ਉੱਤੇ ਹਰ ਸਾਲ ਲੱਗਦੇ ਹਨ। ਲੋਕ ਹੁੰਮ ਹੁਮਾ ਕੇ ਇਹਨਾਂ ਮੇਲਿਆਂ ਦਾ ਆਨੰਦ ਮਾਣਦੇ ਹਨ। ਪੰਜਾਬ ਦੇ ਮੇਲੇ ਖੂਬ ਭਰਦੇ ਹਨ। ਇਹਨਾਂ ਮੇਲਿਆਂ ਵਿੱਚ ਵੱਖ-ਵੱਖ ਦੁਕਾਨਾਂ ਸਜਦੀਆਂ ਹਨ। ਖਾਣ ਪੀਣ ਵਾਲੀਆਂ ਚੀਜ਼ਾਂ ਵੰਨ ਸੁਵੰਨੀਆਂ ਹੁੰਦੀਆਂ ਹਨ। ਥਾਂ-ਥਾਂ ਤਮਾਸ਼ੇ ਲੱਗਦੇ ਹਨ। ਰੌਣਕ ਦਾ ਇਹ ਕਾਰਵਾਂ ਠਾਠਾਂ ਮਾਰਦਾ ਨਜ਼ਰ ਆਉਂਦਾ ਹੈ। ਵਿਸਾਖੀ ਦਾ ਮੇਲਾ ਸਾਰੇ ਮੇਲਿਆਂ ਦਾ ਸਿਰਮੌਰ ਮੇਲਾ ਹੈ। ਠੀਕ ਹੈ, ਹੁਣ ਪਹਿਲਾ ਕੁਐਸਚਨ ਹੈ, ਪੰਜਾਬ ਨੂੰ ਕਿਹੜੀ ਧਰਤੀ ਕਿਹਾ ਗਿਆ ਹੈ? ਪੰਜਾਬ ਨੂੰ ਮੇਲਿਆਂ ਦੀ ਧਰਤੀ ਕਿਹਾ ਗਿਆ ਹੈ। ਜੇ ਤੁਸੀਂ ਧਿਆਨ ਨਾਲ ਪਹਿਲਾ ਪੈਰਾ ਪੜ੍ਹੋਗੇ, ਤੁਹਾਨੂੰ ਪਹਿਲੀ ਲਾਈਨ 'ਚ ਹੀ ਆਨਸਰ ਮਿਲ ਜਾਣਾ ਹੈ ਨਾ, ਪੰਜਾਬ ਨੂੰ ਮੇਲਿਆਂ ਦੀ ਧਰਤੀ ਕਿਹਾ ਗਿਆ ਹੈ। ਠੀਕ ਹੈ, ਨੈਕਸਟ ਹੈ, ਮੇਲੇ ਸ਼ਬਦ ਦਾ ਸ਼ਾਬਦਿਕ ਅਰਥ ਲਿਖੋ। ਇੱਥੇ ਦਿੱਤਾ ਨਾ, ਮੇਲਾ ਸ਼ਬਦ ਦਾ ਸ਼ਾਬਦਿਕ ਅਰਥ ਮੇਲ ਜਾਂ ਮੇਲ ਮਿਲਾਪ ਹੈ। ਠੀਕ ਹੈ, ਨੈਕਸਟ ਹੈ, ਪੰਜਾਬ ਦੇ ਮੇਲੇ ਕਿੱਥੇ ਪ੍ਰਸਿੱਧ ਹਨ? ਇੱਥੇ ਦੱਸਿਆ ਹੈ ਦੁਨੀਆ ਵਿੱਚ ਨਾ, ਪੰਜਾਬ ਦੇ ਮੇਲੇ ਦੁਨੀਆ ਭਰ ਵਿੱਚ ਪ੍ਰਸਿੱਧ ਹਨ। ਅਸੀਂ ਪੂਰੀ ਲਾਈਨ ਇੱਥੇ ਨੋਟ ਕਰ ਦਾਂਗੇ। ਨੈਕਸਟ, ਲੋਕ ਕਿਸ ਤਰ੍ਹਾਂ ਮੇਲਿਆਂ ਦਾ ਆਨੰਦ ਮਾਣਦੇ ਹਨ? ਲੋਕ ਹੁੰਮ ਹੁਮਾ ਕੇ ਇਹਨਾਂ ਮੇਲਿਆਂ ਦਾ ਆਨੰਦ ਮਾਣਦੇ ਹਨ। ਆ ਲਿਖਿਆ ਨਾ, ਲੋਕ ਹੁੰਮ ਹੁਮਾ ਕੇ ਇਹਨਾਂ ਮੇਲਿਆਂ ਦਾ ਆਨੰਦ ਮਾਣਦੇ ਹਨ। ਠੀਕ ਹੈ, ਐਵੇਂ ਤੁਸੀਂ ਪੂਰਾ ਕੁਐਸਚਨ ਪਹਿਲੇ ਪੈਰਾ ਧਿਆਨ ਨਾਲ ਪੜ੍ਹੋਗੇ, ਤੁਹਾਨੂੰ ਖੁਦ ਹੀ ਆਨਸਰ ਲੱਭ ਜਾਣਗੇ। ਨੈਕਸਟ ਹੈ, ਅੱਜ ਇਨਸਾਨ ਕੋਲ ਇੰਨੀ ਵਿਹਲ ਨਹੀਂ ਕਿ ਉਹ ਕੁਦਰਤੀ ਚੀਜ਼ਾਂ ਦਾ ਬਹਿ ਕੇ ਪੂਰਾ ਆਨੰਦ ਮਾਣ ਸਕੇ। ਯਾਨੀ ਕਿ ਅੱਜ ਕੱਲ੍ਹ ਇਨਸਾਨ ਬਹੁਤ ਜ਼ਿਆਦਾ ਬਿਜ਼ੀ ਹੈ, ਕੋਈ ਟਾਈਮ ਨਹੀਂ ਹੈਗਾ। ਉਸ ਦਾ ਜੀਵਨ ਇੰਨਾ ਰੁੱਝਿਆ ਹੋਇਆ ਕਿ ਉਸ ਕੋਲ ਸਿਰ ਖੁਰਕਣ ਦੀ ਵੀ ਵਿਹਲ ਨਹੀਂ ਹੈ। ਉਸ ਨੂੰ ਤਾਂ ਬਸ ਸਵੇਰ ਸ਼ਾਮ ਇੱਕ ਦੌੜ ਵਿੱਚ ਸ਼ਾਮਿਲ ਹੋਣ ਦੀ ਲਾਲਸਾ ਬਣੀ ਹੋਈ ਹੈ। ਉਹ ਦੁਨਿਆਵੀ ਚੀਜ਼ਾਂ ਦਾ ਟਾਕਰਾ ਕੁਦਰਤੀ ਚੀਜ਼ਾਂ ਨਾਲ ਕਰਦਾ ਫਿਰਦਾ ਹੈ, ਪਰ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹ ਅਸਲ ਤੋਂ ਮੂੰਹ ਨਹੀਂ ਮੋੜ ਸਕਦਾ, ਭਾਵ ਕੁਦਰਤ ਨੂੰ ਨਹੀਂ ਮਾਪ ਸਕਦਾ। ਹੁਣ ਫਸਟ ਕੁਐਸਚਨ ਹੈ, ਅੱਜ ਇਨਸਾਨ ਕੁਦਰਤੀ ਚੀਜ਼ਾਂ ਦਾ ਬਹਿ ਕੇ ਆਨੰਦ ਕਿਉਂ ਨਹੀਂ ਮਾਣ ਸਕਦਾ? ਕਿਉਂ ਨਹੀਂ ਮਾਣ ਸਕਦਾ? ਕਿਉਂਕਿ ਉਹ ਕੋਲ ਵਿਹਲ ਨਹੀਂ ਹੈ। ਵਿਹਲ ਨਾ ਹੋਣ ਕਰਕੇ ਇਨਸਾਨ ਕੁਦਰਤੀ ਚੀਜ਼ਾਂ ਦਾ ਬਹਿ ਕੇ ਆਨੰਦ ਨਹੀਂ ਮਾਣ ਸਕਦਾ। ਕੀ ਇਨਸਾਨ ਕੁਦਰਤ ਨੂੰ ਮਾਪ ਸਕਦਾ ਹੈ? ਇੱਥੇ ਆਏਗਾ, ਇਹ ਦੱਸਿਆ ਨਾ, ਭਾਵ ਕੁਦਰਤ ਨੂੰ ਨਹੀਂ ਮਾਪ ਸਕਦਾ। ਇਸ ਕਰਕੇ ਇਨਸਾਨ ਕੀ ਹੈ? ਇਨਸਾਨ ਕੁਦਰਤ ਨੂੰ ਨਹੀਂ ਮਾਪ ਸਕਦਾ। ਤੁਸੀਂ ਸਿੱਧਾ ਨਹੀਂ ਨਹੀਂ ਲਿਖਣਾ, ਪੂਰਾ ਆਨਸਰ ਲਿਖੋਗੇ, ਠੀਕ ਹੈ। ਨੈਕਸਟ ਹੈ, ਇਨਸਾਨ ਕਿਸ ਤੋਂ ਮੂੰਹ ਨਹੀਂ ਮੋੜ ਸਕਦਾ? ਇਨਸਾਨ ਕੁਦਰਤ ਤੋਂ ਮੂੰਹ ਨਹੀਂ ਮੋੜ ਸਕਦਾ, ਠੀਕ ਹੈ।
ਐਵੇਂ ਤੁਹਾਨੂੰ ਪੇਪਰ 'ਚ ਕੋਈ ਵੀ ਪੈਰਾ ਦਿੱਤਾ ਹੋਏਗਾ, ਤੁਸੀਂ ਧਿਆਨ ਨਾਲ ਪੜ੍ਹਨਾ, ਸੋਚ ਸਮਝ ਕੇ ਕਿ ਇਹਦਾ ਕੀ ਆਨਸਰ ਆ ਸਕਦਾ। ਕਈ ਵਾਰੀ ਪੁੱਛ ਸਕਦੇ ਕਿ ਇਹਦਾ ਸਿਰਲੇਖ ਕੀ ਹੈ, ਯਾਨੀ ਕਿ ਇਹਦਾ ਥੀਮ ਕੀ ਹੈ। ਫਿਰ ਇਹਦਾ ਪੰਜਾਬ ਦੇ ਮੇਲੇ ਆ ਸਕਦਾ ਜਾਂ ਮੇਲਿਆਂ ਦੀ ਧਰਤੀ ਵੀ ਕਹਿ ਸਕਦੇ ਹਾਂ ਜਾਂ ਵਿਸਾਖੀ ਦਾ ਮੇਲਾ। ਤਿੰਨ ਥੀਮ ਬਣ ਸਕਦੇ ਆ, ਤਿੰਨੋਂ ਹੀ ਸਹੀ ਹੋ ਸਕਦੇ ਆ, ਠੀਕ ਹੈ।